ਜਦੋਂ ਕਲਗੀਧਰ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੋਂ ਨੰਦੇੜ ਵੱਲ, ਦੱਖਣ ਵੱਲ ਗਏ, ਉਦੋਂ ਗੁਰੂ ਮਹਾਰਾਜ ਇੱਕ ਸਾਧੂ ਨੂੰ ਮਿਲਦੇ ਨੇ। ਕਸ਼ਮੀਰ ਇਹਦਾ ਇਲਾਕਾ ਸੀ ਤੇ ਰਜੌਰੀ ਇਹਦਾ ਪਿੰਡ ਸੀ। ਰਾਜਪੂਤਾਂ ਦੇ ਘਰ ਦਾ ਜਨਮ ਸੀ ਇਹਦਾ। ਜਵਾਨ ਇਹਦੀ ਉਮਰ ਸੀ ਤੇ ਜਵਾਨੀ ਦੇ ਵਿੱਚ ਇਹ ਇੱਕ ਬੈਰਾਗੀ ਸਾਧੂ ਦਾ ਚੇਲਾ ਬਣ ਗਿਆ। ਚੇਲਾ ਬਣਨ ਦਾ ਕਾਰਨ ਇਹਦਾ ਇਹ ਸੀ, ਇਹਨੂੰ ਜ਼ਿੰਦਗੀ ਦੇ ਵਿੱਚ ਇੱਕ ਸੱਟ ਲੱਗੀ। ਬਚਪਨ ਦੇ ਵਿੱਚ ਇਸ ਬੰਦੇ ਨੇ ਸ਼ਿਕਾਰ ਖੇਡਦਿਆਂ ਖੇਡਦਿਆਂ ਇੱਕ ਹਿਰਨੀ ਨੂੰ ਤੀਰ ਮਾਰਿਆ। ਜਦੋਂ ਇਹ ਬੰਦਾ ਉਸ ਹਿਰਨੀ ਦੇ ਕੋਲ ਗਿਆ ਤਾਂ ਉਹਨੇ ਵੇਖਿਆ ਉਹਦੇ ਗਰਭ ਦੇ ਵਿੱਚੋਂ ਦੋ ਬੱਚੇ ਨਿਕਲੇ, ਜਿਹੜੇ ਜ਼ਿਆਦਾ ਚਿਰ ਜੀ ਨਾ ਸਕੇ, ਉਹ ਪੈਦਾ ਹੁੰਦਿਆਂ ਹੀ ਮਰ ਗਏ। ਇਹ ਬੰਦਾ ਇਹ ਸਾਰੀ ਵਾਰਤਾ ਦੇਖ ਕੇ ਆਪਣਾ ਤੀਰ ਕਮਾਨ ਤੋੜ ਕੇ ਸੁੱਟ ਦਿੱਤਾ ਤੇ ਇੱਕ ਬੈਰਾਗੀ ਸਾਧੂ ਦਾ ਚੇਲਾ ਬਣ ਗਿਆ। ਇੱਕ ਵਾਰ ਇਹ ਉਸ ਬੈਰਾਗੀ ਸਾਧੂ ਦੇ ਨਾਲ ਕਿਸੇ ਸਮਾਗਮ ਤੇ ਗਿਆ। ਉੱਥੇ ਇਸ ਬੰਦੇ ਨੇ ਉਸ ਬੈਰਾਗੀ ਸਾਧੂ ਦਾ ਸਾਥ ਛੱਡ ਕੇ ਕੋਈ ਹੋਰ ਗੁਰੂ ਧਾਰ ਲਿਆ ਤੇ ਐਵੇਂ ਦੋ ਵਾਰ ਗੁਰੂ ਧਾਰਨ ਤੋਂ ਬਾਅਦ ਇਹਨੇ ਜਿਹੜਾ ਗੁਰੂ ਧਾਰਿਆ, ਉਹਦਾ ਨਾਮ ਆਉਂਦਾ ਹੈ ਔਗਣਨਾਥ। ਉਹ ਮਹਾਰਾਸ਼ਟਰ ਦੇ ਨਾਸਕ ਦਾ ਰਹਿਣ ਵਾਲਾ ਸੀ। ਉਹਨੇ ਬਹੁਤ ਰਿੱਧੀਆਂ ਸਿੱਧੀਆਂ, ਬਹੁਤ ਬੀਰ ਆਪਣੇ ਵੱਸ ਵਿੱਚ ਕੀਤੇ ਹੋਏ ਸਨ। ਇਸ ਬੰਦੇ ਨੇ ਉਸ ਸਾਧ ਦੀ ਬਹੁਤ ਸੇਵਾ ਕੀਤੀ। ਇਹਦੀ ਲਗਨ ਵੇਖ ਕੇ ਇਹਦੇ ਗੁਰੂ ਨੇ ਆਪਣੇ ਮਰਨ ਤੋਂ ਪਹਿਲਾਂ ਸਾਰੇ ਜੰਤਰ ਮੰਤਰ, ਸਾਰੀਆਂ ਤਾਕਤਾਂ ਤੇ ਸਾਰੇ ਬੀਰਾਂ ਦਾ ਵੱਸ ਇਸ ਬੰਦੇ ਨੂੰ ਦੇ ਗਿਆ। ਇਸ ਬੰਦੇ ਦਾ ਗੋਦਾਵਰੀ ਦੇ ਲਾਗੇ ਨੰਦੇੜ ਦੀ ਧਰਤੀ ਤੇ ਇਹਦਾ ਡੇਰਾ ਸੀ। ਇਹਦੀ ਬਹੁਤ ਪੂਜਾ ਹੋਣ ਲੱਗੀ। ਬਹੁਤ ਲੋਕ ਇਹਦੇ ਕੋਲ ਸ਼ਰਧਾ ਧਾਰ ਕੇ ਆਉਣ ਲੱਗ ਪਏ। ਕਹਿੰਦੇ ਇਹ ਇੰਨਾ ਤਾਕਤਵਰ ਸੀ, ਇਹ ਜਿਸ ਮੰਜੇ ਤੇ ਬਹਿੰਦਾ ਸੀ, ਉਸ ਮੰਜੇ ਦੇ ਪਾਵੇ ਜ਼ਮੀਨ ਤੇ ਨਹੀਂ ਲੱਗਦੇ ਸੀ, ਉਹ ਹਵਾ 'ਚ ਹੀ ਰਹਿੰਦੇ ਸੀ। ਸੋ ਸਾਧ ਸੰਗਤ ਜੀ, ਜਿਹੜਾ ਬਹਾਦਰ ਸ਼ਾਹ ਸੀ, ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ, ਉਹਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ, ਕਿਰਪਾ ਕਰਕੇ ਮੈਨੂੰ ਜੰਗ ਦੇ ਵਿੱਚ ਮੇਰੀ ਮਦਦ ਕਰੋ ਤੇ ਮੈਨੂੰ ਹਿੰਦੁਸਤਾਨ ਦਾ ਬਾਦਸ਼ਾਹ ਬਣਾਉਣ ਵਿੱਚ ਮੇਰੇ ਤੇ ਕਿਰਪਾ ਕਰੋ ਤੇ ਮੇਰੀ ਮਦਦ ਕਰੋ। ਕਲਗੀਧਰ ਪਾਤਸ਼ਾਹ ਜੀ ਨੇ ਉਦੋਂ ਉਹਨੂੰ ਕਿਹਾ ਸੀ, ਤੇਰੀ ਮਦਦ ਤਾਂ ਕਰ ਦਿਆਂਗੇ, ਪਰ ਤੂੰ ਸਾਡਾ ਇੱਕ ਕੰਮ ਕਰਨਾ ਹੈ। ਸਾਧ ਸੰਗਤ ਜੀ, ਉਦੋਂ ਬਹਾਦਰ ਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਮੰਗ ਨੂੰ ਸੁਣ ਕੇ ਹਾਂ ਕਰ ਬੈਠਾ। ਪਰ ਜਦੋਂ ਇਹ ਬਾਦਸ਼ਾਹ ਬਣ ਗਿਆ, ਗੁਰੂ ਪਾਤਸ਼ਾਹ ਜੀ ਨੇ ਇਹਨੂੰ ਜੰਗ ਦੇ ਵਿੱਚ ਜਿਤਾ ਦਿੱਤਾ, ਉਦੋਂ ਸਾਧ ਸੰਗਤ ਜੀ ਇਹ ਆਪਣੇ ਵਾਅਦੇ ਭੁੱਲ ਗਿਆ।
ਗੁਰੂ ਮਹਾਰਾਜ ਜੀ ਨੇ ਕਿਹਾ ਸੀ ਵੀ ਬਹਾਦਰ ਸ਼ਾਹ, ਜਦੋਂ ਤੂੰ ਰਾਜਾ ਬਣ ਗਿਆ, ਉਦੋਂ ਸਾਨੂੰ ਤੂੰ ਇਹ ਨਾਮਜ਼ਦ ਕੀਤੇ ਹੋਏ ਮੁਗਲ ਪਾਪੀ ਸਾਡੇ ਹਵਾਲੇ ਕਰਨੇ ਨੇ। ਪਰ ਬਹਾਦਰ ਸ਼ਾਹ ਜਦੋਂ ਹੀ ਰਾਜਾ ਬਣਿਆ, ਉਦੋਂ ਇਹ ਆਪਣੇ ਸਾਰੇ ਵਾਅਦੇ ਭੁੱਲ ਗਿਆ। ਇਹ ਬਹਾਦਰ ਸ਼ਾਹ ਗੁਰੂ ਸਾਹਿਬ ਜੀ ਨੂੰ ਚੁੱਪ ਕਰਾਉਣ ਵਾਸਤੇ ਗੁਰੂ ਜੀ ਵਾਸਤੇ ਇੱਕ ਬਹੁਤ ਮਹਿੰਗਾ ਹੀਰਾ ਲੈ ਕੇ ਆਇਆ। ਉਹਨੂੰ ਸੀ ਵੀ ਮੈਂ ਕਲਗੀਧਰ ਪਾਤਸ਼ਾਹ ਜੀ ਨੂੰ ਖਰੀਦ ਲਵਾਂਗਾ, ਪਰ ਕਲਗੀਧਰ ਪਾਤਸ਼ਾਹ ਜੀ ਨੇ ਉਹਦਾ ਹੀਰਾ ਵਗਾ ਕੇ ਨਦੀ ਵਿੱਚ ਮਾਰਿਆ ਤੇ ਕਿਹਾ, ਬਹਾਦਰ ਸ਼ਾਹ, ਦੁਨੀਆ ਵਿੱਚ ਤੂੰ ਸਭ ਕੁਝ ਖਰੀਦ ਸਕਦਾ ਹੋਏਗਾ, ਪਰ ਤੂੰ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਖਰੀਦ ਸਕਦਾ। ਸੋ ਸਾਧ ਸੰਗਤ ਜੀ, ਉਹ ਜਿਹੜਾ ਸਾਧ ਸੀ ਜਿਹਨੇ ਦੱਖਣ ਦੇ ਵਿੱਚ ਆਪਣਾ ਡੇਰਾ ਬਣਾਇਆ ਹੋਇਆ ਸੀ, ਉਹਦਾ ਨਾਮ ਮਾਧੋ ਦਾਸ ਸੀ। ਗੁਰੂ ਕਲਗੀਧਰ ਪਾਤਸ਼ਾਹ ਇਹਦੇ ਡੇਰੇ ਤੇ ਚਲੇ ਗਏ ਤੇ ਇਹਦੇ ਡੇਰੇ ਤੇ ਇਸ ਲਈ ਗਏ ਕਿਉਂਕਿ ਇੱਥੋਂ ਦੇ ਦਾਦੂ ਪੰਥੀਆਂ ਦੇ ਮਹੰਤ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਗੱਲ ਦੱਸ ਦਿੱਤੀ। ਕਹਿੰਦਾ, ਮਹਾਰਾਜ, ਇੱਥੇ ਲਾਗੇ ਹੀ ਇੱਕ ਬੈਰਾਗੀ ਸਾਧੂ ਰਹਿੰਦਾ ਹੈ, ਕਿਤੇ ਗਲਤੀ ਨਾਲ ਉਹਦੇ ਡੇਰੇ ਵਿੱਚ ਨਾ ਚਲੇ ਜਾਇਓ। ਮਹਾਰਾਜ ਕਹਿੰਦੇ, ਭਾਈ ਕਿਉਂ ਕਿਉਂ ਨਾ ਜਾਈਏ ਉਹਦੇ ਡੇਰੇ ਤੇ? ਉਹ ਕਹਿੰਦਾ, ਮਹਾਰਾਜ, ਉਹ ਤਾਂ ਬੰਦੇ ਦੀ ਬੇਇੱਜ਼ਤੀ ਬਹੁਤ ਕਰਦਾ ਹੈ। ਪਹਿਲੇ ਤਾਂ ਉਹ ਪਲੰਘੇ ਤੇ ਬਿਠਾ ਲੈਂਦਾ ਹੈ, ਫਿਰ ਉਹ ਪਲੰਘੇ ਨੂੰ ਮੂਧਾ ਕਰ ਦਿੰਦਾ ਹੈ। ਕਲਗੀਧਰ ਪਾਤਸ਼ਾਹ ਜੀ, ਉਹ ਜਿਹੜਾ ਬੈਰਾਗੀ ਸਾਧੂ ਹੈ ਮਾਧੋ ਦਾਸ, ਉਹ ਬੰਦੇ ਨੂੰ ਬਹੁਤ ਬੇਪਤ ਕਰਕੇ ਆਪਣੇ ਡੇਰੇ ਵਿੱਚੋਂ ਕੱਢਦਾ। ਸੋ ਇਹ ਗੱਲ ਜਦੋਂ ਜੈਤ ਰਾਮ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੱਸ ਦਿੱਤੀ, ਕਲਗੀਧਰ ਪਾਤਸ਼ਾਹ ਉਦੋਂ ਕਹਿੰਦੇ, ਜੈਤ ਰਾਮ ਜਿਹੜਾ ਇਸ ਤਰੀਕੇ ਕਰਦਾ ਕੰਮ, ਇਹਦਾ ਭਾਵ ਇਹ ਹੈ ਵੀ ਉਹ ਬਹੁਤ ਤਗੜਾ ਹੈ ਤੇ ਮੈਨੂੰ ਤਗੜੇ ਤੇ ਵਿਗੜੇ ਬੰਦੇ ਹੀ ਚਾਹੀਦੇ ਨੇ ਜਿਨ੍ਹਾਂ ਨੂੰ ਫੜ ਕੇ ਮੈਂ ਬੰਦਾ ਬਣਾ ਦੇਵਾਂ। ਕਿਉਂਕਿ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦਾ ਗੁਰੂਆਂ ਦਾ ਤਾਂ ਪਹਿਲੇ ਤੋਂ ਹੀ ਸਿਧਾਂਤ ਸੀ, ਮਹਾਪਾਪੀ ਤੇ ਮਹਾ ਤਗੜੇ ਬੰਦਿਆਂ ਨੂੰ ਗੁਰੂ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰਕ ਬਣਾ ਦਿੰਦੇ ਸੀ। ਜਿਵੇਂ ਕੌਡੇ ਰਾਖਸ਼ ਨੂੰ ਗੁਰੂ ਮਹਾਰਾਜ ਜੀ ਨੇ ਸਿੱਖੀ ਦਾ ਪ੍ਰਚਾਰਕ ਬਣਾ ਦਿੱਤਾ। ਭੂਮੀਆਂ ਚੋਰ ਜੋ ਕਿ ਚੋਰੀਆਂ ਕਰਦਾ ਰਹਿੰਦਾ ਸੀ, ਉਹ ਮਹਾਪਾਪੀ ਬੰਦੇ ਨੂੰ ਸਿੱਖ ਬਣਾ ਦਿੱਤਾ। ਜਦੋਂ ਮਹਾਰਾਜ ਨੇ ਸੱਜਣ ਠੱਗ ਨੂੰ ਫੜਿਆ, ਉਹਨੂੰ ਸਿੱਖ ਬਣਾ ਕੇ ਰੱਖ ਦਿੱਤਾ। ਸੋ ਕਲਗੀਧਰ ਪਾਤਸ਼ਾਹ ਕਹਿੰਦੇ, ਜੈਤਰਾਮ, ਸਾਨੂੰ ਇਹੋ ਜਿਹੇ ਬੰਦੇ ਚਾਹੀਦੇ ਨੇ ਜਿਹੜੇ ਵਿਗੜੇ ਤੇ ਤਾਕਤਵਰ ਹੋਣ। ਸੋ ਕਲਗੀਧਰ ਪਾਤਸ਼ਾਹ ਜੀ ਆਪਣੇ ਸਾਰੇ ਸਿੰਘਾਂ ਸਮੇਤ ਇਹਦੇ ਡੇਰੇ ਤੇ ਚਲੇ ਗਏ। ਗੁਰੂ ਮਹਾਰਾਜ ਇਹਦੇ ਡੇਰੇ ਦੇ ਵਿੱਚ ਜਿਸ ਪਲੰਘੇ ਨੂੰ ਇਹ ਪੁੱਠਾ ਕਰ ਦਿੰਦਾ ਸੀ, ਉਸ ਪਲੰਘੇ ਤੇ ਮਹਾਰਾਜ ਜਾ ਕੇ ਬੈਠ ਗਏ। ਉਸ ਸਮੇਂ ਜਿਹੜਾ ਮਾਧੋ ਦਾਸ ਸੀ, ਉਹ ਡੇਰੇ ਵਿੱਚ ਨਹੀਂ ਸੀ, ਉਹ ਗੋਦਾਵਰੀ ਦੇ ਕੰਢੇ ਤੇ ਬੈਠਾ ਸੀ।
ਜਦੋਂ ਮਾਧੋ ਦਾਸ ਬੈਰਾਗੀ ਦੇ ਚੇਲਿਆਂ ਨੇ ਵੇਖਿਆ ਵੀ ਕੋਈ ਲੱਗਦਾ ਹੈ ਕੋਈ ਰਿਆਸਤ ਦਾ ਬਾਦਸ਼ਾਹ ਆਇਆ। ਕਲਗੀਧਰ ਪਾਤਸ਼ਾਹ ਲਿਬਾਸ ਕਰਕੇ ਤਾਂ ਬਾਦਸ਼ਾਹ ਵਰਗੇ ਸਨ, ਪਰ ਮਨ ਕਰਕੇ ਫਕੀਰਾਂ ਵਰਗੇ ਸਨ। ਕਲਗੀਧਰ ਪਾਤਸ਼ਾਹ ਜੀ ਦੇ ਨਾਲ ਚਾਰੋਂ ਪਾਸੇ ਸ਼ਸਤਰਧਾਰੀ ਸਿੰਘ, ਤਿਆਰ ਬਰ ਤਿਆਰ ਸਿੰਘ ਘੋੜਿਆਂ ਤੇ ਸਜੇ ਹੋਏ ਸਨ। ਸਾਰੇ ਸਿੰਘਾਂ ਨੇ ਗੁਰੂ ਪਾਤਸ਼ਾਹ ਜੀ ਦੇ ਕੋਲ ਆਗਿਆ ਲੈ ਕੇ, ਸਾਧ ਸੰਗਤ ਜੀ, ਇੱਥੇ ਜਿਹੜੀ ਹੁਣ ਗੱਲ ਆਣੀ ਹੈ ਉਹਦੇ ਨਾਲ ਸਾਰੇ ਸਰੋਤੇ ਤੇ ਸਿੱਖ ਜਗਤ ਸਹਿਮਤ ਨਹੀਂ ਹੈ, ਪਰ ਇਤਿਹਾਸ ਇਸ ਨੂੰ ਤਸਦੀਕ ਕਰਦਾ ਹੈ ਕਿ ਉੱਥੇ ਬੱਕਰਾ ਝਟਕਾਇਆ ਗਿਆ ਸੀ। ਨਿਹੰਗ ਸਿੰਘ ਬੱਕਰੇ ਝਟਕਾ ਲੈਂਦੇ ਨੇ, ਇਸ ਗੱਲ ਨੂੰ ਉਹਦੇ ਨਾਲ ਨਾ ਜੋੜਿਓ, ਕਿਉਂਕਿ ਇੱਥੇ ਕਲਗੀਧਰ ਪਾਤਸ਼ਾਹ ਜੀ ਖੁਦ ਮੌਜੂਦ ਸਨ ਤੇ ਗੁਰੂ ਮਹਾਰਾਜ ਜੀ ਇੱਥੇ ਹੁਣ ਇੱਕ ਸਿੱਖਿਆ ਦੇਣਗੇ। ਸਾਧ ਸੰਗਤ ਜੀ, ਇਹ ਤਾਂ ਕਲਗੀਧਰ ਪਾਤਸ਼ਾਹ ਜੀ ਦੇ ਸਾਰੇ ਚੋਜ ਸਨ ਤੇ ਗੁਰੂ ਪਾਤਸ਼ਾਹ ਜੀ ਦੇ ਚੋਜਾਂ ਨੂੰ ਅਸੀਂ ਸਮਝ ਨਹੀਂ ਸਕਦੇ। ਸਾਧ ਸੰਗਤ ਜੀ, ਮਹਾਂਪੁਰਖ ਦੱਸਿਆ ਕਰਦੇ ਸਨ ਵੀ ਇੱਕ ਵਾਰ ਕਲਗੀਧਰ ਪਾਤਸ਼ਾਹ ਜੀ ਸ਼ਿਕਾਰ ਖੇਡ ਕੇ ਆਏ ਤਾਂ ਉਦੋਂ ਜਿਹੜਾ ਕੇਸੋ ਦਾਸ ਪੰਡਤ ਸੀ ਉਹਨੇ ਗੁਰੂ ਮਹਾਰਾਜ ਜੀ ਨੂੰ ਕਿਹਾ, ਮਹਾਰਾਜ, ਇਹ ਤਾਂ ਦੇਵਤਿਆਂ ਨੂੰ ਪੂਜਣ ਵਾਲਾ ਸਮਾਂ ਹੈ ਤੇ ਤੁਸੀਂ ਇਸ ਸਮੇਂ ਜਾਨਵਰ ਮਾਰ ਕੇ ਲੈ ਕੇ ਆਏ ਹੋ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਬਚਨ ਕੀਤਾ ਵੀ ਸਿੰਘੋ, ਇਹ ਜਿਹੜੇ ਮਰੇ ਹੋਏ ਜਾਨਵਰ ਅਸੀਂ ਫੜੇ ਹੋਏ ਨੇ, ਇਹਨਾਂ ਨੂੰ ਰੱਸਿਆਂ ਦੇ ਨਾਲ ਖੋਲ ਦਵੋ। ਉਦੋਂ ਸਾਧ ਸੰਗਤ ਜੀ ਇੱਕੋ ਦਮ ਉਹ ਮਰੇ ਹੋਏ ਜਾਨਵਰ ਜਿਉਂਦੇ ਹੋ ਗਏ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਕੌਤਕਾਂ ਨੂੰ ਸਮਝਣਾ, ਗੁਰੂ ਸਾਹਿਬ ਜੀ ਦੀ ਗੱਲ ਨੂੰ ਸਮਝਣਾ, ਇਹ ਸਾਡੇ ਵਰਗੇ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ। ਗੁਰੂ ਮਹਾਰਾਜ ਜੀ ਦੇ ਕੌਤਕਾਂ ਨੂੰ ਅਸੀਂ ਆਪਣੀ ਸਮਝ ਦੇ ਅਨੁਸਾਰ ਨਹੀਂ ਸਮਝ ਸਕਦੇ। ਜੇ ਅਸੀਂ ਆਪਣੀ ਸਮਝ ਦੇ ਅਨੁਸਾਰ ਅਨੁਮਾਨ ਲਗਾਵਾਂਗੇ ਤਾਂ ਸਾਡੇ ਅਨੁਮਾਨ ਗਲਤ ਹੋਣਗੇ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਸਾਡੀ ਸੋਚ ਤੋਂ ਬੇਅੰਤ ਕੋਸਾਂ ਦੂਰ ਨੇ। ਅਸੀਂ ਗੁਰੂ ਸਾਹਿਬ ਜੀ ਦੀ ਗਤ ਨੂੰ ਗੁਰੂ ਦੀ ਮੱਤ ਦੇ ਨਾਲ ਹੀ ਸਮਝ ਸਕਦੇ ਹਾਂ। ਗੁਰੂ ਨੇ ਐਵੇਂ ਕਿਉਂ ਕੀਤਾ, ਸਾਧ ਸੰਗਤ ਜੀ, ਇਹ ਸਿੱਖ ਦਾ ਪੁੱਛਣਾ ਫਰਜ਼ ਨਹੀਂ ਬਣਦਾ, ਕਿਉਂਕਿ ਸਾਧ ਸੰਗਤ ਜੀ, ਜੇ ਗੁਰੂ ਪਾਤਸ਼ਾਹ ਕਿਸੇ ਨੂੰ ਮਾਰਦੇ ਨੇ ਤਾਂ ਉਹਨੂੰ ਵਾਪਿਸ ਜੀਵਨ ਦਾਨ ਦੇਣ ਦੀ ਸ਼ਕਤੀ ਵੀ ਰੱਖਦੇ ਨੇ। ਸਤਿਗੁਰ ਮੇਰਾ ਮਾਰ ਜਿਵਾਲੇ। ਸਾਧ ਸੰਗਤ ਜੀ, ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਅੰਮ੍ਰਿਤ ਸੰਚਾਰ ਕੀਤਾ ਸੀ, ਉਦੋਂ ਗੁਰੂ ਮਹਾਰਾਜ ਜੀ ਨੇ ਪੰਜਾਂ ਸਿੰਘਾਂ ਦੇ ਸੀਸ ਵੱਢੇ ਸੀ ਤੇ ਵੱਢ ਕੇ ਵਾਪਿਸ ਸੀਸ ਜੋੜੇ ਸੀ। ਦੁਨੀਆ ਦਾ ਕੋਈ ਵੀ ਪੈਗੰਬਰ ਉਹ ਕੰਮ ਨਹੀਂ ਕਰ ਸਕਦਾ ਜਿਹੜੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਜੀਵਨ ਵਿੱਚ ਕੀਤੇ। ਅਸਲ ਵਿੱਚ ਸਾਧ ਸੰਗਤ ਜੀ, ਇੱਥੇ ਇਸ ਗੱਲ ਦਾ, ਸਾਰੀ ਗੱਲ ਦਾ ਭਾਵ ਸਮਝਣਾ, ਗੁਰੂ ਮਹਾਰਾਜ ਜੀ ਨੇ ਜਿੱਥੇ ਵੀ ਚੋਜ ਵਰਤਾਏ ਨੇ, ਕੌਤਕ ਕੀਤੇ ਨੇ, ਉੱਥੇ ਸੁੱਤੀ ਹੋਈ ਆਤਮਾ ਨੂੰ ਜਗਾਉਣ ਵਾਸਤੇ ਕੀਤੇ ਨੇ। ਸੋ ਜਦੋਂ ਇਸ ਗੱਲ ਦਾ ਪਤਾ ਉਸ ਮਾਧੋ ਦਾਸ ਬੈਰਾਗੀ ਨੂੰ ਪਤਾ ਲੱਗਿਆ ਕਹਿੰਦੇ ਉਦੋਂ ਉਹਨੇ ਆਪਣੇ ਵੀਰਾਂ ਨੂੰ ਹੁਕਮ ਦੇ ਦਿੱਤਾ ਵੀ ਮਾਰੋ ਪਟਕ ਕੇ ਉਸ ਬੰਦੇ ਨੂੰ ਜਿਹੜਾ ਮੇਰੇ ਆਸਣ ਤੇ ਆ ਕੇ ਬੈਠਾ। ਮਾਧੋ ਦਾਸ ਨੇ, ਉਹਦੀਆਂ ਸ਼ਕਤੀਆਂ ਨੇ, ਉਹਦੇ ਵੀਰਾਂ ਨੇ ਆਪਣਾ ਸਾਰਾ ਜ਼ੋਰ ਲਾ ਲਿਆ, ਪਰ ਉਹ ਪਲੰਗੇ ਨੂੰ ਮੁੱਧਾ ਨਹੀਂ ਕਰ ਸਕੇ, ਕਿਉਂਕਿ ਸਾਧ ਸੰਗਤ ਜੀ ਉੱਥੇ ਕੋਈ ਆਮ ਮਨੁੱਖ ਨਹੀਂ ਬੈਠਾ ਸੀ। ਉਹਨਾਂ ਵੀਰਾਂ ਦੇ ਕੋਲੋਂ ਤਾਂ ਇਹ ਪਲੰਗਾ ਹਿੱਲਿਆ ਤੱਕ ਵੀ ਨਹੀਂ, ਉਹਨਾਂ ਨੇ ਮੁੱਧਾ ਤਾਂ ਕੀ ਕਰਨਾ ਸੀ। ਕਹਿੰਦੇ ਨੇ ਸਾਧ ਸੰਗਤ ਜੀ, ਉਹ ਪਲੰਗਾ ਹੋਰ ਜ਼ਮੀਨ ਦੇ ਵਿੱਚ ਧਸਦਾ ਜਾਂਦਾ ਸੀ। ਜਿੰਨਾ ਉਹ ਉਸ ਪਲੰਗੇ ਨੂੰ ਚੱਕ ਕੇ ਮੁੱਧਾ ਕਰਨਾ ਚਾਹੁੰਦੇ ਸੀ, ਉਨਾ ਹੀ ਉਹ ਪਲੰਗਾ ਜ਼ਮੀਨ ਦੇ ਵਿੱਚ ਧਸਦਾ ਸੀ। ਕਹਿੰਦੇ ਜਦੋਂ ਮਾਧੋ ਦਾਸ ਬੈਰਾਗੀ ਨੇ ਵੇਖਿਆ ਵੀ ਇਸ ਪਲੰਗੇ ਨੂੰ ਮੇਰੇ ਵੀਰ ਵੀ ਨਹੀਂ ਹਿਲਾ ਸਕੇ, ਮੇਰੀਆਂ ਸ਼ਕਤੀਆਂ ਵੀ ਨਹੀਂ ਹਿਲਾ ਸਕੀਆਂ, ਉਹ ਸਮਝ ਗਿਆ ਵੀ ਲੱਗਦਾ ਕੋਈ ਬਹੁਤ ਤਾਕਤਵਰ ਬੰਦਾ ਮੇਰੇ ਡੇਰੇ ਵਿੱਚ ਆਇਆ। ਕਹਿੰਦੇ ਉਦੋਂ ਦੌੜਿਆ ਦੌੜਿਆ ਇਹ ਆਪਣੇ ਡੇਰੇ ਵਿੱਚ ਆਇਆ। ਮਾਧੋ ਦਾਸ ਬੈਰਾਗੀ ਸਾਰੇ ਸਿੰਘਾਂ ਨੂੰ ਵੇਖਦਾ ਤੇ ਸੋਚਦਾ ਵੀ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਗੁਰੂ ਨੂੰ, ਜਿਹੜਾ ਇਹਨਾਂ ਸਿੰਘਾਂ ਦਾ ਮੁਖੀ ਹੈ, ਉਹਨੂੰ ਮਿਲਦਾ। ਇਹ ਉਸੇ ਵਕਤ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਆ ਗਿਆ। ਉਦੋਂ ਸਤਿਗੁਰੂ ਗੁਰੂ ਮਹਾਰਾਜ ਕਹਿੰਦੇ, ਹਾਂ ਵੀ ਅਸੀਂ ਤੈਨੂੰ ਹੀ ਮਿਲਣ ਆਏ ਹਾਂ। ਉਦੋਂ ਮਾਧੋ ਦਾਸ ਬੈਰਾਗੀ ਕਹਿੰਦਾ ਵੀ ਮਿਲਣ ਦੀ ਗੱਲ ਤਾਂ ਬਾਅਦ ਵਿੱਚ ਕਰਦੇ ਹਾਂ, ਪਹਿਲਾਂ ਤੁਸੀਂ ਇਹ ਦੱਸੋ ਜੋ ਵੀ ਕੁਝ ਤੁਸੀਂ ਮੇਰੇ ਡੇਰੇ ਦੇ ਵਿੱਚ ਕੀਤਾ, ਤੁਹਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਮੈਂ ਇੱਕ ਵੈਸ਼ਨੂੰ ਹਾਂ ਤੇ ਤੁਸੀਂ ਇੱਥੇ ਆ ਕੇ ਖੂਨ ਖਰਾਬਾ ਕਰ ਦਿੱਤਾ। ਉਦੋਂ ਕਲਗੀਧਰ ਪਾਤਸ਼ਾਹ ਜੀ ਉਹਨੂੰ ਕਹਿੰਦੇ ਵੀ ਖੂਨ ਤਾਂ ਉਹ ਦੂਰ ਡੁੱਲਿਆ ਹੋਇਆ, ਉਹ ਖੂਨ ਤਾਂ ਤੇਰੇ ਆਸ਼ਰਮ ਤੱਕ ਆਇਆ ਵੀ ਨਹੀਂ। ਮਾਧੋ ਦਾਸ ਬੈਰਾਗੀ ਕਹਿੰਦਾ, ਪਾਤਸ਼ਾਹ ਜਿਸ ਧਰਤੀ ਤੇ ਖੂਨ ਡੁੱਲ ਜੇ ਨਾ, ਫਿਰ ਉਹ ਧਰਤੀ ਅਪਵਿੱਤਰ ਹੋ ਜਾਂਦੀ ਹੈ। ਇਸ ਧਰਤੀ ਤੇ ਤੁਸੀਂ ਖੂਨ ਡੋਲਿਆ, ਹੁਣ ਇਹ ਧਰਤੀ ਮੇਰੇ ਰਹਿਣ ਦੇ ਲਾਇਕ ਨਹੀਂ ਰਹੀ। ਸੋ ਉਦੋਂ ਕਲਗੀਧਰ ਪਾਤਸ਼ਾਹ ਕਹਿੰਦੇ, ਇਹ ਆ ਗਿਆ ਹੁਣ ਪਕੜ ਵਿੱਚ। ਕਲਗੀਧਰ ਪਾਤਸ਼ਾਹ ਮਾਧੋ ਦਾਸ ਬੈਰਾਗੀ ਨੂੰ ਕਹਿੰਦੇ ਵੀ ਆਹ ਜਿਹੜਾ ਤੇਰਾ ਆਸ਼ਰਮ ਹੈ, ਇਹ ਇਸੀ ਦੇਸ਼ ਦੀ ਧਰਤੀ ਤੇ ਹੈ ਨਾ? ਮਾਧੋ ਦਾਸ ਬੈਰਾਗੀ ਗੁਰੂ ਪਾਤਸ਼ਾਹ ਜੀ ਦੇ ਪ੍ਰਸ਼ਨ ਦਾ ਉੱਤਰ ਦਿੰਦਾ ਹੈ, ਕਹਿੰਦਾ ਹਾਂ ਮਹਾਰਾਜ। ਮਹਾਰਾਜ ਕਹਿੰਦੇ, ਖੂਨ ਉਧਰ ਡੁੱਲਿਆ ਤੇ ਤੇਰਾ ਆਸ਼ਰਮ ਭ੍ਰਿਸ਼ਟ ਹੋ ਗਿਆ, ਤੇ ਜੇ ਤੇਰਾ ਆਸ਼ਰਮ ਇਸ ਦੇਸ਼ ਦੀ ਧਰਤੀ ਤੇ ਹੈ, ਇਸ ਦੇਸ਼ ਦੇ ਵਿੱਚ ਤਾਂ ਬੇਗੁਨਾਹਾਂ ਦੇ ਖੂਨ ਡੁੱਲੀ ਜਾਂਦੇ ਨੇ, ਬੇਗੁਨਾਹਾਂ ਦੇ ਖੂਨ ਦਾ ਦਰਿਆ ਵਗਦਾ ਪਿਆ। ਜੇ ਇੰਨਾ ਖੂਨ ਡੁੱਲਦਾ ਪਿਆ ਇਸ ਧਰਤੀ ਤੇ, ਤਾਂ ਤੇਰਾ ਆਸ਼ਰਮ ਕਿਵੇਂ ਸੁੱਚਾ ਰਹਿ ਗਿਆ? ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਬਚਨ ਉਹਨੂੰ ਕਹੇ, ਮਾਧੋ ਦਾਸ ਬੈਰਾਗੀ ਦੀਆਂ ਅੱਖਾਂ ਖੁੱਲ ਗਈਆਂ। ਉਹ ਕਹਿੰਦਾ, ਮਹਾਰਾਜ ਤੁਸੀਂ ਕੌਣ ਹੋ?
ਮਹਾਰਾਜ ਕਹਿੰਦੇ, ਭਾਈ, ਮੈਂ ਉਹ ਹਾਂ ਜਿਹਨੂੰ ਤੂੰ ਜਾਣਦਾ ਹੈ। ਕਹਿੰਦਾ, ਮਹਾਰਾਜ, ਮੈਂ ਕਿਹਨੂੰ ਜਾਣਦਾ? ਗੁਰੂ ਮਹਾਰਾਜ ਕਹਿੰਦੇ, ਅੰਤਰ ਧਿਆਨ ਹੋ ਕੇ ਵੇਖ। ਅਸਲ ਵਿੱਚ ਗੁਰੂ ਮਹਾਰਾਜ ਜਾਣਦੇ ਸੀ ਵੀ ਇਹ ਜਿਹੜਾ ਮਾਧੋ ਦਾਸ ਬੈਰਾਗੀ ਹੈ, ਇਹ ਅੰਤਰਮੁਖੀ ਹੈ, ਬੰਦਗੀ ਵਾਲਾ ਤਪਸਵੀ ਹੈ। ਸੋ ਜਦੋਂ ਮਾਧੋ ਦਾਸ ਬੈਰਾਗੀ ਨੇ ਅੰਤਰ ਧਿਆਨ ਹੋ ਕੇ ਵੇਖਿਆ ਤਾਂ ਇੱਕੋ ਦਮ ਅੱਖਾਂ ਖੋਲ ਕੇ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਮਹਾਰਾਜ ਕਹਿੰਦੇ, ਹਾਂ। ਗੁਰੂ ਮਹਾਰਾਜ ਕਹਿੰਦੇ, ਤੂੰ ਕੌਣ ਹੈ? ਮਾਧੋ ਦਾਸ ਬੈਰਾਗੀ ਕਹਿਣ ਲੱਗਾ, ਮਹਾਰਾਜ, ਪਹਿਲਾਂ ਤਾਂ ਮੈਂ ਮਾਧੋ ਦਾਸ ਸੀ, ਪਰ ਅੱਜ ਤੋਂ, ਹੁਣੀ ਤੋਂ ਮੈਂ ਤੁਹਾਡਾ ਬੰਦਾ ਹਾਂ। ਕਲਗੀਧਰ ਪਾਤਸ਼ਾਹ ਕਹਿੰਦੇ, ਜੇ ਤੂੰ ਸਾਡਾ ਬੰਦਾ ਬਣਨਾ ਚਾਹੁੰਦਾ ਹੈ, ਤਾਂ ਤੈਨੂੰ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਏਗਾ। ਸਾਧ ਸੰਗਤ ਜੀ, ਜਿਹੜਾ ਵੀ ਇਤਿਹਾਸ ਹੈ, ਉਹ ਸਾਰਾ ਇਤਿਹਾਸ ਪ੍ਰੇਰਨਾ ਸਰੋਤ ਹੈ। ਉਸ ਇਤਿਹਾਸ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ ਤੇ ਸਿੱਖ ਮਿਲਦੀ ਹੈ। ਇੱਥੋਂ ਸਾਨੂੰ ਇਹ ਸਿੱਖ ਮਿਲ ਰਹੀ ਹੈ ਵੀ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਸਾਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ ਹੈ ਜਾਂ ਅਸੀਂ ਨਹੀਂ ਅੰਮ੍ਰਿਤ ਛਕਣਾ, ਸਾਡਾ ਤਾਂ ਮਨ ਬਹੁਤ ਸਾਫ਼ ਹੈ, ਤਾਂ ਉਹ ਲੋਕ ਇਹ ਗੱਲ ਨੂੰ ਸਮਝ ਲੈਣ ਵੀ ਗੁਰੂ ਮਹਾਰਾਜ ਜੀ ਨੇ ਇਹ ਕੰਪਲਸਰੀ ਕੀਤਾ ਹੈ ਸਾਰਿਆਂ ਵਾਸਤੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਬਣਨ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਿਆ ਤੇ ਉਹ ਵੀ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਸੀ। ਗੁਰੂ ਮਹਾਰਾਜ ਚਾਹੁੰਦੇ ਤਾਂ ਮਾਧੋ ਦਾਸ ਬੈਰਾਗੀ ਨੂੰ ਆਪਣੇ ਨਾਲ ਉਸੇ ਤਰੀਕੇ ਤੋਰ ਸਕਦੇ ਸੀ, ਪਰ ਨਹੀਂ, ਗੁਰੂ ਮਹਾਰਾਜ ਜੀ ਨੇ ਮਾਧੋ ਦਾਸ ਬੈਰਾਗੀ ਨੂੰ ਕਿਹਾ ਵੀ ਤੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਏਗਾ, ਉਸ ਤੋਂ ਬਾਅਦ ਹੀ ਤੂੰ ਸਾਡਾ ਬੰਦਾ ਬਣੇਗਾ। ਸੋ ਸਾਧ ਸੰਗਤ ਜੀ, ਸਾਨੂੰ ਇਤਿਹਾਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅੰਮ੍ਰਿਤ ਛਕਣਾ ਪਿਆ ਤਾਂ ਸਾਧ ਸੰਗਤ ਜੀ, ਸਾਨੂੰ ਤਾਂ ਜ਼ਰੂਰ ਛਕਣਾ ਪੈਣਾ ਤੇ ਇਹ ਸਾਰਿਆਂ ਵਾਸਤੇ ਕੰਪਲਸਰੀ ਹੈ, ਕੋਈ ਚੋਇਸ ਨਹੀਂ ਹੈ ਵੀ ਮੈਂ ਛਕਾਂਗਾ, ਨਹੀਂ ਛਕਾਂਗਾ, ਇਹ ਮੇਰੀ ਮਰਜ਼ੀ। ਇਹ ਕਲਗੀਧਰ ਪਾਤਸ਼ਾਹ ਜੀ ਨੇ ਸਾਰਿਆਂ ਵਾਸਤੇ ਕੰਪਲਸਰੀ ਕੀਤਾ ਸੀ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਭਾਈ ਦਇਆ ਸਿੰਘ ਜੀ ਨੂੰ ਛਕਾਇਆ ਸੀ ਤੇ ਸਭ ਤੋਂ ਅਖੀਰ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅੰਮ੍ਰਿਤ ਛਕਾਇਆ ਸੀ। ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਆਪਣੇ ਆਸਣਾਂ ਤੇ ਉਹਦੇ ਡੇਰੇ ਤੋਂ ਵਾਪਿਸ ਆ ਗਏ ਤੇ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਮਹਾਰਾਜ ਜੀ ਦੇ ਨਾਲ ਆਏ। ਜਿੰਨਾ ਚਿਰ ਬਾਬਾ ਬੰਦਾ ਸਿੰਘ ਜੀ ਗੁਰੂ ਮਹਾਰਾਜ ਜੀ ਦੇ ਨਾਲ ਰਹੇ, ਉਹਨਾਂ ਨੇ ਓਨਾ ਚਿਰ ਭਿੱਜ ਕੇ ਬੰਦਗੀ ਕੀਤੀ। ਤੇ ਇੱਧਰ ਵਜ਼ੀਰ ਖਾਨ ਨੇ ਦੋ ਪਠਾਨਾਂ ਨੂੰ ਘੱਲਿਆ ਤੇ ਉਹਨਾਂ ਨੂੰ ਕਿਹਾ, ਜਿੰਨਾ ਪੈਸਾ ਚਾਹੀਦਾ ਹੈ, ਜਿੰਨੀ ਜਗੀਰ ਚਾਹੀਦੀ ਹੈ, ਓਨੀ ਦੇਵਾਂਗਾ, ਪਰ ਕੁਝ ਨਾ ਕੁਝ ਕਰਕੇ ਕਲਗੀਧਰ ਪਾਤਸ਼ਾਹ ਜੀ ਨੂੰ ਮਾਰ ਦਿਓ। ਉਹ ਪਠਾਨ ਕਹਿੰਦੇ, ਤੇਰਾ ਮਕਸਦ ਕੀ ਹੈ?
ਉਦੋਂ ਵਜੀਦ ਖਾਨ ਕਹਿੰਦਾ ਵੀ ਬਹਾਦਰ ਸ਼ਾਹ ਦੀ ਦੋਸਤੀ Guru Gobind Singh Ji ਦੇ ਨਾਲ ਬਹੁਤ ਵਧ ਗਈ ਹੈ ਤੇ ਕਿਤੇ ਬਹਾਦਰ ਸ਼ਾਹ Guru Gobind Singh Ji ਦੀ ਗੱਲ ਸੁਣ ਕੇ ਮੈਨੂੰ Guru Gobind Singh Ji ਦੇ ਹਵਾਲੇ ਨਾ ਕਰ ਦੇ, ਤੇ ਜੇ ਮੈਨੂੰ ਹਵਾਲੇ ਕਰ ਦਿੱਤਾ ਤਾਂ ਮੈਂ ਜਿਹੜੇ ਪਾਪ ਕੀਤੇ ਨੇ ਉਹਨਾਂ ਦਾ ਫਲ ਮੈਨੂੰ ਭੁਗਤਣਾ ਪੈਣਾ। ਤਾਂ ਵਜੀਦ ਖਾਨ ਨੇ ਦੋ ਭਾੜੇ ਦੇ ਕਾਤਲ ਦੋ ਪਠਾਨਾਂ ਨੂੰ ਬੁਲਾਇਆ। ਇਤਿਹਾਸ ਵਿੱਚ ਇਹਨਾਂ ਦਾ ਨਾਮ ਗੁੱਲ ਖਾਨ ਤੇ ਜਮਸ਼ੇਦ ਖਾਨ ਆਉਂਦਾ। ਇਹ ਪੈਸਾ ਲੈ ਕੇ ਕਿਸੇ ਦਾ ਵੀ ਕਤਲ ਕਰ ਦਿੰਦੇ ਸੀ। ਇਹ ਦੋਨੋਂ ਪਠਾਨ ਦਿੱਲੀ ਜਾਂਦੇ ਨੇ। ਉੱਥੇ ਮਾਤਾ ਸੁੰਦਰੀ ਜੀ ਤੋਂ ਕਲਗੀਧਰ ਪਾਤਸ਼ਾਹ ਜੀ ਦਾ ਪਤਾ ਪੁੱਛਦੇ ਨੇ। ਝੂਠ ਬੋਲ ਕੇ ਮਾਤਾ ਸੁੰਦਰੀ ਜੀ ਨੂੰ ਕਹਿੰਦੇ ਵੀ ਅਸੀਂ ਘੋੜਿਆਂ ਦੇ ਵਪਾਰੀ ਹਾਂ ਤੇ ਸਾਨੂੰ ਕਲਗੀਧਰ ਪਾਤਸ਼ਾਹ ਜੀ ਦਾ ਪਤਾ ਚਾਹੀਦਾ। ਅਸੀਂ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਏ ਹਾਂ, ਬਹੁਤ ਸਮਾਂ ਹੋ ਚੁੱਕਾ ਅਸੀਂ ਦਰਸ਼ਨ ਨਹੀਂ ਕੀਤੇ। ਸੋ ਇਹ ਮਾਤਾ ਸੁੰਦਰੀ ਜੀ ਤੋਂ ਪਤਾ ਪੁੱਛ ਕੇ ਨੰਦੇੜ ਦੀ ਧਰਤੀ ਤੇ ਪਹੁੰਚ ਜਾਂਦੇ ਨੇ। ਨੰਦੇੜ ਵਿਖੇ ਕਲਗੀਧਰ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਸੀ। ਗੁਰੂ ਮਹਾਰਾਜ ਤਖਤ ਤੇ ਬਿਰਾਜਮਾਨ ਸੀ। ਜਦੋਂ ਇਹ ਦੋਨੋਂ ਪਠਾਨ ਸੰਗਤ ਵਿੱਚ ਆਏ, ਇਹਨਾਂ ਨੇ ਗੁਰੂ ਮਹਾਰਾਜ ਜੀ ਦੇ ਜਦੋਂ ਦਰਸ਼ਨ ਕੀਤੇ ਤਾਂ ਗੁਰੂ ਮਹਾਰਾਜ ਜੀ ਨੂੰ ਮਾਤਾ ਸੁੰਦਰੀ ਜੀ ਤੇ ਸਾਰੇ ਪਰਿਵਾਰ ਦੀ ਸੁੱਖ ਸਾਂਦ ਦੱਸੀ। ਸਾਰੇ ਸਿੱਖਾਂ ਨੇ ਸੋਚਿਆ, ਲੱਗਦਾ ਵੀ ਇਹ ਦੋਨੋਂ ਪਠਾਨ ਗੁਰੂ ਘਰ ਦੇ ਪੁਰਾਣੇ ਸ਼ਰਧਾਲੂ ਨੇ। ਹੁਣ ਸਾਧ ਸੰਗਤ ਜੀ, ਇੱਥੇ ਕਿਸੇ ਦੇ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੋਵੇਗਾ ਵੀ ਗੁਰੂ ਮਹਾਰਾਜ ਤਾਂ ਅੰਤਰਜਾਮੀ ਨੇ, ਤਾਂ ਗੁਰੂ ਮਹਾਰਾਜ ਜੀ ਨੂੰ ਕਿਉਂ ਨਹੀਂ ਪਤਾ ਲੱਗਿਆ ਵੀ ਇਹ ਦੋਨੋਂ ਕਾਤਲ ਨੇ? ਅਸਲ ਵਿੱਚ ਗੱਲ ਖਾਲਸਾ ਜੀ ਇਹ ਹੈ, ਜਿਹਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਨਾ ਹੀ ਉਹ ਮੌਤ ਤੋਂ ਡਰਦਾ ਹੈ ਤੇ ਨਾ ਹੀ ਉਹ ਮੌਤ ਨੂੰ ਟਾਲਦਾ ਹੈ। ਗੁਰੂ ਮਹਾਰਾਜ ਉਹਨਾਂ ਦੋਨੋਂ ਪਠਾਨਾਂ ਦੇ ਇਰਾਦਿਆਂ ਨੂੰ ਜਾਣਦੇ ਸੀ, ਪਰ ਗੁਰੂ ਮਹਾਰਾਜ ਜੀ ਨੇ ਜਿਹੜਾ ਰੱਬੀ ਹੁਕਮ ਦਾ ਪਰਦਾ ਸੀ ਉਹਨੂੰ ਨਹੀਂ ਚੱਕਿਆ। ਸੋ ਕਹਿੰਦੇ ਕਲਗੀਧਰ ਪਾਤਸ਼ਾਹ ਆਪਣੇ ਆਸਣਾਂ ਤੇ ਬਿਰਾਜਮਾਨ ਸਨ ਤੇ ਸਿੰਘ ਸਾਰੇ ਆਪਣੇ ਆਸਣਾਂ ਤੇ ਚਲੇ ਗਏ। ਕਹਿੰਦੇ ਉਦੋਂ ਗੁੱਲ ਖਾਨ ਦਾ ਦਾਅ ਲੱਗ ਗਿਆ। ਉਹਨੇ ਕਲਗੀਧਰ ਪਾਤਸ਼ਾਹ ਜੀ ਦੀ ਵੱਖੀ ਦੇ ਵਿੱਚ ਗਹਿਰਾ ਖੰਜਰ ਮਾਰਿਆ। ਜਦੋਂ ਵਾਰ ਕਰਕੇ ਉਹ ਪਾਪੀ ਗੁੱਲ ਖਾਨ ਭੱਜਣ ਲੱਗਾ, ਉਦੋਂ ਕਲਗੀਧਰ ਪਾਤਸ਼ਾਹ ਜੀ ਬਿਜਲੀ ਦੀ ਫੁਰਤੀ ਨਾਲ ਉੱਠ ਕੇ ਗੁਰੂ ਮਹਾਰਾਜ ਜੀ ਨੇ ਆਪਣੀ ਕਿਰਪਾਨ ਦੇ ਨਾਲ ਉਸ ਗੁੱਲ ਖਾਨ ਦਾ ਸਿਰ ਲਾਹ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਇੱਥੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਗੁਰੂ ਮਹਾਰਾਜ ਜੀ ਦੇ ਨਾਲ ਹਰ ਵਕਤ ਸ਼ਸਤਰਧਾਰੀ ਸਿੰਘ ਪਹਿਰੇ ਤੇ ਹੁੰਦੇ ਸੀ, ਪਰ ਗੁਰੂ ਮਹਾਰਾਜ ਜੀ ਨੇ ਸ਼ਸਤਰ ਆਪਣੇ ਨਾਲ ਸਦਾ ਰੱਖੇ ਤੇ ਸਾਨੂੰ ਵੀ ਕਦੀ ਆਪਣੇ ਸ਼ਸਤਰ ਵਿਸਾਰਨੇ ਨਹੀਂ ਚਾਹੀਦੇ। ਗੁਰੂ ਮਹਾਰਾਜ ਹਮੇਸ਼ਾ ਹੀ ਬੇਮਿਆਨ ਤਲਵਾਰ ਨੂੰ ਕਰਕੇ ਆਪਣੇ ਸਿਰਹਾਣੇ ਦੇ ਕੋਲ ਰੱਖ ਕੇ ਪਿਆ ਕਰਦੇ ਸੀ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਤੁਸੀਂ ਵੇਖੋ, ਆਹ ਛੋਟੀਆਂ ਛੋਟੀਆਂ ਜਿਹੀ ਕਿਰਪਾਨਾਂ ਪਾ ਕੇ ਸਿੱਖ ਫਿਰਦੇ ਨੇ।
ਤਿੰਨ ਫੁੱਟੀ ਤੋਂ ਨੌਂ ਇੰਚ ਤੇ ਆਏ ਤੇ ਨੌਂ ਇੰਚ ਤੋਂ ਸਾਧ ਸੰਗਤ ਜੀ ਇੱਕ ਇੰਚ ਤੇ ਆ ਗਏ ਨੇ। ਘੱਟ ਤੋਂ ਘੱਟ ਅਸੀਂ ਗੁਰੂ ਪਾਤਸ਼ਾਹ ਜੀ ਦੇ ਕੋਈ ਤਾਂ ਬਚਨ ਮੰਨੀਏ, ਸ਼ਸਤਰਧਾਰੀ ਤਾਂ ਹੋਈਏ। ਸੋ ਜਿਹੜਾ ਗੁੱਲ ਖਾਨ ਸੀ, ਉਹ ਸੋਚਦਾ ਸੀ ਕਿਤੇ ਵੀ ਮੈਂ ਵਾਰ ਕਰਕੇ ਭੱਜ ਜੂੰਗਾ, ਪਰ ਕਲਗੀਧਰ ਪਾਤਸ਼ਾਹ ਜੀ ਨੇ ਭੱਜਣ ਦਾ ਮੌਕਾ ਨਹੀਂ ਦਿੱਤਾ। ਮਹਾਰਾਜ ਜੀ ਨੇ ਉਸੇ ਵਕਤ ਉਹਦਾ ਸਿਰ ਲਾਹ ਕੇ ਰੱਖ ਦਿੱਤਾ। ਤੇ ਜਿਹੜਾ ਦੂਜਾ ਪਠਾਨ ਸੀ, ਜਦੋਂ ਉਹ ਭੱਜਣ ਲੱਗਾ ਤਾਂ ਉਹਨੂੰ ਸਿੰਘਾਂ ਨੇ ਫੜ ਲਿਆ। ਕਹਿੰਦੇ ਜਦੋਂ ਉਹਨਾਂ ਦੋਨੋਂ ਪਠਾਨਾਂ ਦੀ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਵੀ ਸੂਬਾ ਸਰਹੰਦ ਵਜ਼ੀਰ ਖਾਨ ਨੇ ਇਹਨਾਂ ਨੂੰ ਭੇਜਿਆ ਮਾਰਨ ਵਾਸਤੇ। ਕਹਿੰਦੇ ਜਦੋਂ ਇਸ ਗੱਲ ਦਾ ਪਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪਤਾ ਲੱਗਿਆ, ਉਹ ਮਨ ਵਿੱਚ ਸੋਚਣ ਲੱਗੇ ਵੀ ਜੇ ਮੈਂ ਕਿਤੇ ਪੰਜਾਬ ਵਿੱਚ ਹੁੰਦਾ ਤਾਂ ਮੈਂ ਵਜ਼ੀਰ ਖਾਨ ਨੂੰ ਇਹ ਕੰਮ ਨਹੀਂ ਸੀ ਕਰਨ ਦੇਣਾ। ਇਹ ਤਾਂ ਵਜ਼ੀਰ ਖਾਨ ਨੇ ਮੇਰੇ ਹੁੰਦਿਆਂ ਹੀ ਇੰਨਾ ਵੱਡਾ ਕਾਤਲਾਨਾ ਹਮਲਾ ਕਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਵਜ਼ੀਰ ਖਾਨ ਤੇ ਬਹੁਤਾ ਹੀ ਗੁੱਸਾ ਆ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁੱਸਾ ਵੇਖਿਆ ਤਾਂ ਗੁਰੂ ਮਹਾਰਾਜ ਕਹਿੰਦੇ, ਬੰਦਾ ਸਿੰਘ, ਪਰਮੇਸ਼ਰ ਦੇ ਭਾਣੇ ਵਿੱਚ ਜੋ ਵੀ ਵਾਪਰਦਾ, ਅਸੀਂ ਕਦੀ ਉਹਦਾ ਅਫਸੋਸ ਨਹੀਂ ਕੀਤਾ। ਅਸੀਂ ਤਾਂ ਉਸ ਦੇ ਹੁਕਮ ਦੇ ਵਿੱਚ ਸਿਰ ਝੁਕਾਉਣ ਵਾਸਤੇ ਪੈਦਾ ਹੋਏ ਹਾਂ। ਬੰਦਾ ਸਿੰਘ, ਹੋਸ਼ ਵਿੱਚ ਆ ਤੇ ਆਪਣੇ ਅਗਲੇ ਕੰਮ ਦੀ ਤਿਆਰੀ ਕਰ। ਗੁਰੂ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਪੰਜ ਸਿੰਘ ਹੋਰ ਤਿਆਰ ਕੀਤੇ ਤੇ ਆਪਣੀ ਪਵਿੱਤਰ ਕਲਮ ਫੜ ਕੇ ਚਾਰ ਪੰਜ ਹੁਕਮਨਾਮਾ ਸਾਹਿਬ ਤਿਆਰ ਕੀਤੇ ਤੇ ਉਹਦੇ ਵਿੱਚ ਲਿਖਿਆ ਸੀ, ਖਾਲਸਾ ਜੀ, ਮੈਂ ਇੱਥੋਂ ਜਥੇਦਾਰ ਥਾਪ ਕੇ ਭੇਜ ਰਿਹਾ। ਇਸ ਜਥੇਦਾਰ ਦੀ ਕਮਾਨ ਹੇਠਾਂ ਸਾਰਿਆਂ ਨੇ ਰਹਿਣਾ। ਸਾਧ ਸੰਗਤ ਜੀ, ਜਦੋਂ ਕਲਗੀਧਰ ਪਾਤਸ਼ਾਹ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰਨ ਲੱਗੇ, ਉਦੋਂ ਪੰਜਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਨੇ ਗਲਤੀ ਕਰ ਦਿੱਤੀ। ਜਦੋਂ ਗੁਰੂ ਮਹਾਰਾਜ ਬਾਬਾ ਬੰਦਾ ਸਿੰਘ ਜੀ ਨੂੰ ਤੋਰਨ ਲੱਗੇ ਤਾਂ ਗੁਰੂ ਮਹਾਰਾਜ ਜੀ ਨੇ ਆਪਣੇ ਗਾਤਰੇ ਦੀ ਤੇਗ ਦਿੱਤੀ ਬਾਬਾ ਬੰਦਾ ਜੀ ਨੂੰ। ਪੰਜਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਨੇ ਉੱਠ ਕੇ ਦੌੜ ਕੇ ਬੰਦਾ ਸਿੰਘ ਦੇ ਹੱਥੋਂ ਉਹ ਤੇਗ ਖੋਹ ਲਈ। ਗੁਰੂ ਮਹਾਰਾਜ ਕਹਿੰਦੇ ਉਸ ਸਿੰਘ ਨੂੰ ਵੀ ਇਹ ਤੂੰ ਇਹ ਕੀ ਕੀਤਾ? ਉਦੋਂ ਉਹ ਸਿੰਘ ਕਹਿੰਦਾ, ਮਹਾਰਾਜ, ਸਾਨੂੰ ਸੇਵਾ ਦੇ ਵਿੱਚ ਲੱਗੇ ਹੋਏ ਕਿੰਨੇ ਸਾਲ ਬੀਤ ਚੁੱਕੇ ਨੇ, ਇਹ ਕੱਲ੍ਹ ਦੇ ਆਏ ਹੋਏ ਬੰਦੇ ਨੂੰ ਤੁਸੀਂ ਆਪਣੀ ਗਾਤਰੇ ਦੀ ਤੇਗ ਦੇ ਦਿੱਤੀ। ਅਸਲ ਵਿੱਚ ਸਾਧ ਸੰਗਤ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰੂ ਪਾਤਸ਼ਾਹ ਜੀ ਦੇ ਨਾਲ ਬਹੁਤ ਜਨਮਾਂ ਤੋਂ ਪ੍ਰੇਮ ਸੀ ਤੇ ਉਸ ਪ੍ਰੇਮ ਨੂੰ ਉਹ ਵੇਖ ਨਹੀਂ ਸਕੇ। ਕਹਿੰਦੇ ਉਸ ਵਕਤ ਕਲਗੀਧਰ ਪਾਤਸ਼ਾਹ ਜੀ ਨੇ ਪ੍ਰੇਮ ਵਿੱਚ ਮੁਸਕਰਾ ਕੇ ਉਹ ਤਲਵਾਰ ਨੂੰ ਆਪਣੇ ਗਾਤਰੇ ਪਾ ਲਿਆ ਤੇ ਪੰਜ ਤੀਰ ਪੱਥੇ ਵਿੱਚੋਂ ਕੱਢ ਕੇ ਬੰਦਾ ਸਿੰਘ ਨੂੰ ਦੇ ਦਿੱਤੇ। ਗੁਰੂ ਮਹਾਰਾਜ ਕਹਿੰਦੇ, ਬਿਨੋਦ ਸਿੰਘ, ਜੇ ਤੁਸੀਂ ਇਹ ਗਲਤੀ ਨਾ ਕਰਦੇ ਇਹ ਤਲਵਾਰ ਖੋਹਣ ਦੀ, ਤਾਂ ਅਸੀਂ ਇਹ ਤੀਰ ਤੁਹਾਨੂੰ ਦੇਣੇ ਸੀ।
ਤੇ ਤੁਹਾਨੂੰ ਪਤਾ ਹੈ ਵੀ ਤੀਰਾਂ ਦੇ ਵਿੱਚ ਤੇਗ ਤੋਂ ਵੱਧ ਤਾਕਤ ਹੈ, ਵੱਧ ਸ਼ਕਤੀ ਹੈ। ਤਾਂ ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪੰਜ ਤੀਰ ਬੰਦਾ ਸਿੰਘ ਬਹਾਦਰ ਨੂੰ ਦਿੱਤੇ ਤੇ ਜ਼ਾਲਮਾਂ ਦਾ ਨਾਸ਼ ਕਰਨ ਵਾਸਤੇ, ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ ਪੰਜਾਬ ਨੂੰ ਤੋਰ ਦਿੱਤਾ।